ਹਾਲ ਏ?
ਕਿਤੇ ਉੱਠ ਪਿਆ ਕਰੋ, ਤੁਸੀਂ ਸਾਡੇ ਨਾਲੋਂ ਵੀ ਹੱਡ ਹਰਾਮ ਜ਼ਿਆਦੇ ਆ। ਤੁਸੀਂ ਤਾਂ ਦੂਜਿਆਂ ਨੂੰ ਆਨੇ ਹੱਡ ਹਰਾਮ।
ਕੀ ਹਾਲ ਏ?
ਹਾਲ ਆ ਮੇਰਾ, ਹਾਲ ਤੇ ਹਾਲ ਚੜੇ ਆ।
ਕਿੱਧਰ ਚੱਲੀ?
ਜਾ ਕੇ ਤਾਂ ਉੱਧਰ ਖੋਲੀਆਂ ਲਿਆਵੋ।
ਚਾਹ।
ਚਾਹ ਫੇਰ ਮਿਲ ਜੂਗੀ ਉੱਥੇ ਜਦੋਂ ਜਾਓ।
ਬੂਹਾ ਵੀ ਬੰਦ ਹੋ ਗਿਆ ਈ। ਭੂਤਾਂ ਤਾਂ ਨਹੀਂ ਕਮਰੇ 'ਚ?
ਕੋਈ ਨਹੀਂ, ਖੁੱਲ੍ਹਾ ਹੀ ਆ।
ਹੈਂ?
ਤੁਹਾਨੂੰ ਭੂਤਾਂ ਚੰਬੜੀਆਂ, ਤੁਸੀਂ ਭੂਤਾਂ ਨਾਲੋਂ ਵੱਧ ਆ।
ਚਾਹ। ਚਾਹ।
ਜਿਵੇਂ ਜਾ ਉੱਠ ਕੇ ਲਿਆ ਕੇ ਦੇ ਜਾ।
ਹੋ ਗਿਆ ਈ ਭੂਤਾਂ।
ਹਾਲ ਤੇ ਹਾਲ ਚੜੇ ਆ।
ਕਿੱਧਰ ਚੱਲੀ?
ਜਾ ਕੇ ਤਾਂ ਉੱਧਰ ਖੋਲੀਆਂ ਲਿਆਵੋ।
ਚਾਹ।
ਚਾਹ ਫੇਰ ਮਿਲ ਜੂਗੀ ਉੱਥੇ ਜਦੋਂ ਜਾਓ।
ਬੂਹਾ ਵੀ ਬੰਦ ਹੋ ਗਿਆ ਈ। ਭੂਤਾਂ ਤਾਂ ਨਹੀਂ ਕਮਰੇ 'ਚ?
ਕੋਈ ਨਹੀਂ, ਖੁੱਲ੍ਹਾ ਹੀ ਆ।
ਹੈਂ?
ਤੁਹਾਨੂੰ ਭੂਤਾਂ ਚੰਬੜੀਆਂ, ਤੁਸੀਂ ਭੂਤਾਂ ਨਾਲੋਂ ਵੱਧ ਆ।
ਚਾਹ। ਚਾਹ।
ਜਿਵੇਂ ਜਾ ਉੱਠ ਕੇ ਲਿਆ ਕੇ ਦੇ ਜਾ।